ਲੁਧਿਆਣਾ ਲਾਡੋਵਾਲ ਟੋਲ ਪਲਾਜ਼ਾ ਕਿਸਾਨ ਜਥੇਬੰਦੀਆਂ ਦੇ ਵੱਲੋਂ ਸ਼ਹਿਰ ਵਾਸੀਆਂ ਦੀ ਹੱਕੀ ਮੰਗਾਂ ਨੂੰ ਮੁੜ ਟੋਲ ਪਲਾਜ਼ਾ ਕਰਵਾਇਆ ਮੁਫਤ। ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਯੂਨੀਅਨ ਦੇ ਪ੍ਰਧਾਨ ਦਿਲਬਰ ਸਿੰਘ ਨੇ ਦੱਸਿਆ ਕਿ ਜਦੋਂ ਤੱਕ ਰਾਹੋਂ ਰੋਡ ਅਤੇ ਸਸਰਾਲੀ ਬੰਨ੍ਹ ਅਤੇ ਇੱਕ ਹੋਰ ਮੰਗ ਲੈ ਕੇ ਵਿਸ਼ਾਲ ਰੋਸ ਧਰਨਾ ਦਿੱਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਰਾਹੋਂ ਰੋਡ ਦੇ ਮੁੱਦੇ ਉੱਪਰ ਪੰਜਾਬ ਸਰਕਾਰ ਸਾਡੇ ਨਾਲ ਕਈ ਵਾਰ ਮੀਟਿੰਗਾਂ ਕਰ ਚੁੱਕੀ ਹੈ, ਪਰ ਰਾਹੋਂ ਰੋਡ ਹਾਲੇ ਤੱਕ ਨਹੀਂ ਬਣਿਆ। ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਦੋਂ ਤੱਕ ਸਾਡਾ ਇਹ ਰੋਸ ਧਰਨਾ ਜਾਰੀ ਰਹੇਗਾ।
प्लाजा जो फ्री किया गया, ਕਿਹਨਾਂ ਵੱਲੋਂ करवाया गया, क्या उनकी मांगें?
सर, किसान भाइयों द्वारा हमें कोई भी मांग नहीं सौंपी गई है और न किसी प्रकार की मांग हमारे पास आई है। हमें मीडिया के द्वारा सूचना मिली थी कि 26 जनवरी को ये टोल प्लाजा फ्री करेंगे। फिर उसकी सूचना हमारी एजेंसी ने पीडी मैडम को, जो National Highway Authority of India की प्रोजेक्ट डायरेक्टर हैं, उनको सूचना दिया मीडिया के माध्यम से। फिर उसके बाद जो है पीडी मैडम ने डीसी साहब को लेटर लिखा हुआ है।
तो सर, कब तक ये टोल प्लाजा फ्री है? कोई
सर, हम तो डीसी साहब से भी अपील करते हैं, पंजाब सरकार से भी अपील करते हैं और सेंट्रल गवर्नमेंट से भी अपील करते हैं कि कृपया हमारे नुकसान को देखते हुए जल्द से जल्द इसका कुछ डिसीजन लिया जाए और किसान भाइयों से भी अपील करते हैं कि अपना धरना ख़त्म करें।
ਜਿਹੜਾ ਅੱਜ ਫੇਰ ਧਰਨਾ ਲਾਇਆ ਰਾਹੋਂ ਰੋਡ ਦੀ ਉਸਾਰੀ ਨੂੰ ਲੈ ਕੇ, ਕੀ ਕਹਿਣਾ?
ਅੱਜ ਸਾਡੀਆਂ ਤਿੰਨ ਮੰਗਾਂ ਨੇ ਜੀ। ਇੱਕ ਤੇ ਸਸਰਾਲੀ ਬੰਨ੍ਹ ਦਾ ਮੇਨ ਆ ਸਾਡਾ, ਦੂਜਾ ਸਾਡਾ ਰਾਹੋਂ ਰੋਡ ਦਾ ਮੁੱਦਾ। ਇਹਨਾਂ ਨੂੰ ਲੈ ਕੇ ਅਸੀਂ ਜਿਹੜਾ ਅੱਜ ਫੇਰ ਟੋਲ ਪਲਾਜ਼ਾ ਫ੍ਰੀ ਕੀਤਾ, ਕਿਉਂਕਿ ਬੜੇ ਦਿਨਾਂ ਦੀਆਂ ਪ੍ਰਸ਼ਾਸਨ ਨਾਲ ਜਿਹੜੀਆਂ ਸਾਡੀਆਂ ਮੀਟਿੰਗਾਂ ਹੋ ਰਹੀਆਂ ਸੀ, ਉਹਨਾਂ ਚੋਂ ਨਿਕਲਿਆ ਪਾਇਆ ਕੱਖ ਨਹੀਂ ਹੈਗਾ। ਸਾਰੀ ਲਾਰੇ ਸੀਗੇ ਔਰ ਲਾਰੇ ਸੁਣ ਸੁਣ ਕੇ ਅਸੀਂ ਤੰਗ ਹੋਏ ਪਏ। ਅਸੀਂ ਫਿਰ ਇਹਨਾਂ ਨੂੰ ਕਿਹਾ ਵੀ ਅੱਜ ਐਕਸ਼ਨ ਕਰਾਂਗੇ ਅਸੀਂ ਅੱਜ। ਤਾਂ ਕਰਕੇ ਸਾਡੇ ਏਰੀਏ ਦੇ ਸਾਰੀ ਦੁਨੀਆ ਜਿੰਨੇ ਵੀ ਸਾਡੀਆਂ ਦੋ ਜਥੇਬੰਦੀਆਂ ਨੇ, ਬੀਕੇਯੂ ਦੁਆਬਾ ਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ, ਜਿਨ੍ਹਾਂ ਵੱਲੋਂ ਅਸੀਂ ਅੱਜ ਇਹ ਟੋਲ ਪਲਾਜ਼ਾ ਫ੍ਰੀ ਕੀਤਾ। ਡੀਸੀ ਸਾਹਿਬ ਆ ਰਹੇ ਨੇ, ਕੋਈ ਗੱਲ ਹੁੰਦੀ ਹੈ ਫਿਰ ਦੇਖਦੇ ਹਾਂ। ਹਾਂ, ਜੇ ਤੇ ਕੋਈ ਗੱਲ 'ਚ ਦਮ ਹੋਇਆ, ਕੋਈ ਵਿਸ਼ਵਾਸ ਹੋਇਆ ਤਾਂ ਠੀਕ ਹੈ, ਨਹੀਂ ਤੇ ਨਹੀਂ, ਇਹਨੂੰ ਫ੍ਰੀ ਰੱਖਾਂਗੇ ਫਿਰ।